ਸਿੰਘ ਜੀ ਸਾਡੇ ਕੋਲ ਮੌਜੂਦ ਨੇ। ਸਰ, ਕੀ ਕਹਿਣਾ ਤੁਹਾਡਾ, ਕੀ ਘਟਨਾ ਇਹ ਬੀਤੀ, ਇਹਦੇ ਬਾਰੇ ਕਿੰਨੀ ਕੁ ਜਾਣਕਾਰੀ ਹੈ?
ਆਹ ਟਰੱਕ ਵਾਲੇ ਦੀ ਲਾਪਰਵਾਹੀ ਹੈਗੀ ਆ। ਇਹਨੇ ਕਾਰ 'ਚ ਵੀ ਟੱਕਰ ਮਾਰੀ, ਰੇਹੜੀ 'ਚ ਵੀ ਟੱਕਰ ਮਾਰੀ ਹੈ। ਟਰੱਕ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਹੈ। ਬਾਕੀ ਸਵੇਰ ਤੱਕ ਹੁਣ ਛਾਣਬੀਣ ਕਰਾਂਗੇ ਸਵੇਰੇ, ਗਲਤੀ ਕਿਹਦੀ ਹੈ, ਕਿਹਦੀ ਨਹੀਂ ਹੈ।
ਤੇ ਕੋਈ ਜਾਨੀ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਲਾਪਰਵਾਹੀ ਟਰੱਕ ਵਾਲੇ ਦੀ। ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਗੱਡੀਆਂ ਦਾ ਨੁਕਸਾਨ ਜ਼ਰੂਰ ਹੋਇਆ।
ਗੱਡੀਆਂ ਦਾ ਨੁਕਸਾਨ ਹੋਇਆ। ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਜੀ, ਕਿੰਨਾ ਕੁ ਟਾਈਮ ਹੋ ਗਿਆ?
ਹੁਣੇ ਹਜੇ 20 ਮਿੰਟ ਪਹਿਲਾਂ ਦੀ ਗੱਲ ਹੈ।
20 ਮਿੰਟ ਪਹਿਲਾਂ ਦੀ।
ਉੱਥੋਂ ਆ ਰਿਹਾ ਸੀਗਾ, ਉਹਨੇ ਪਹਿਲਾਂ ਟਰੱਕ 'ਚ ਗੱਡੀ ਮਾਰੀ, ਬੈਕ ਸਾਈਡ ਮਾਰੀ ਆ, ਘੁੰਮ ਕੇ ਗੱਡੀ ਇੱਥੇ ਉਹ ਮੁੰਡੇ ਗੱਡੀ ਵਾਲਾ ਖੜੇ ਸੀ ਆਪਣੀ ਰੇਹੜੀ ਦੇ ਨਾਲ, ਉਹਨਾਂ ਵਿੱਚ ਮਾਰੀ ਗੱਡੀ ਭਾਈ ਆ ਕੇ। ਗੱਡੀ ਰੁਕੀ ਨਹੀਂ, ਮੁੜ ਕੇ ਪਲਟ ਕੇ ਗੱਡੀ ਰੁਕੀ ਹੈ ਭਾਜੀ ਇਹ।
ਨਹੀਂ, ਪਹਿਲਾਂ ਜਿਹੜਾ ਹਾਦਸਾ ਹੋਇਆ ਕਿ ਉਹ ਟਰੱਕ ਨਾਲ ਹੋਇਆ?
ਟਰੱਕ 'ਚ ਵੱਜਾ।
ਠੀਕ ਆ।
ਉਹ 'ਚ ਵੱਜ ਕੇ ਮੁੜ ਕੇ ਇਹਨਾਂ ਮੁੰਡੇ ਨੂੰ ਵੱਜਾ।
ਇਹ ਕਿੱਧਰਲੇ ਪਾਸਿਓਂ ਆ ਰਿਹਾ ਸੀਗਾ ਟਰੱਕ?
ਇਹ ਹੁਸ਼ਿਆਰਪੁਰ ਸਾਈਡ ਤੋਂ ਆ ਰਿਹਾ।
ਤੇ ਦੂਜਾ ਟਰੱਕ ਕਿੱਧਰੋਂ ਆ ਰਿਹਾ ਸੀ?
ਉਹ ਦੂਸਰੇ ਹੁਸ਼ਿਆਰਪੁਰ ਜਾ ਰਿਹਾ ਜੀ।
ਦੂਸਰੇ ਤੋਂ ਹੁਸ਼ਿਆਰਪੁਰ। ਤੇ ਇਹ ਗੱਡੀ ਕਿੱਧਰ ਜਾ ਰਹੀ ਸੀ?
ਇਹ ਗੱਡੀ ਆਪਣੇ ਅੱਡੇ ਤੇ ਖੜੀ ਸੀ ਜੀ।
ਇਹ ਕਿਸੇ ਬੰਨੇ ਜਾ ਨਹੀਂ ਰਹੀ ਸੀ।
ਸਾਈਡ ਤੇ ਖੜੀ ਸੀ। ਸਾਈਡ ਤੇ ਖੜੀ।
ਉਦੋਂ ਹੀ ਹਾਦਸੇ ਦੀ ਸ਼ਿਕਾਰ ਹੋਈ ਹੈ ਨਾ।